ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ and wish you all a very very happy new year two thousand twenty-five. I hope ਕਿ ਤੁਹਾਡੇ ਲਈ ਇਹ ਵਾਲਾ ਸਾਲ ਖੁਸ਼ੀਆਂ ਭਰਿਆ ਹੋਵੇ, ਬਹੁਤ ਹੀ ਜ਼ਿਆਦਾ ਵਧੀਆ ਹੋਵੇ, ਤੁਹਾਡੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋਣ। ਤੇ ਚਲੋ ਜੀ, ਅੱਜ ਨਵੇਂ ਸਾਲ ਦੀ ਸ਼ੁਰੂਆਤ ਹੋ ਗਈ ਹੈ, ਤਾਂ ਮੈਂ ਸੋਚਿਆ ਕਿ ਕਿਉਂ ਨਾ ਨਵੇਂ ਸਾਲ ਦੀ ਸ਼ੁਰੂਆਤ ਜਿਹੜੀ ਆ ਉਹ ਮਿੱਠਾ ਬਣਾ ਕੇ ਕੀਤੀ ਜਾਵੇ, ਹਨਾ। ਕੁਛ ਨਾ ਕੁਛ ਆਪਾਂ ਮਿੱਠੀ ਚੀਜ਼ ਬਣਾ ਕੇ ਹੀ ਕਰਦੇ ਹੁੰਦੇ ਆ ਨਾ ਹਮੇਸ਼ਾ ਨਿਊ ਈਅਰ ਦੀ ਸ਼ੁਰੂਆਤ, ਤੇ ਗੁਰਦੁਆਰੇ ਜਾ ਕੇ ਮੱਥਾ ਟੇਕ ਕੇ ਆਉਂਦੇ ਆ ਨਾ। ਤਾਂ ਇਸ ਕਰਕੇ ਮੈਂ ਸੋਚਿਆ ਕਿ ਚਲੋ ਇਹ ਵਾਲੀ ਮੈਂ ਆਪਣੀ ਜਿਹੜੀ ਰੈਸਪੀ ਆ ਉਹ ਤੁਹਾਡੇ ਨਾਲ ਵੀ ਸ਼ੇਅਰ ਕਰਾਂ ਨਾ। ਤੇ ਮੇਰੇ ਕੋਲ ਕਿਉਂਕਿ ਬਹੁਤ ਜ਼ਿਆਦਾ ਲਿਮਿਟਿਡ ਟਾਈਮ ਸੀਗਾ, ਮੈਂ ਆਫਿਸ ਵੀ ਜਾਣਾ ਸੀਗਾ ਨਾ, ਇਸ ਕਰਕੇ ਮੈਂ ਕੁਝ ਸੋਚਿਆ ਕਿ ਚਲੋ ਐਦਾਂ ਦਾ ਕੁਝ ਬਣਾਉਣੀ ਹੈ ਜਿਹੜਾ ਕਿ ਪੰਜ ਦਸ ਮਿੰਟ 'ਚ ਹੀ ਰੈਡੀ ਹੋ ਜਾਵੇ, ਹਨਾ। ਤੇ ਇਸ ਕਰਕੇ ਮੈਂ ਇਹ ਸੋਚਿਆ ਕਿ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ ਨਾ ਕਿ ਇਹ Instant recipe ਕੀ ਹੈ ਜਿਹੜਾ ਕਿ ਆਪਾਂ ਫਟਾਫਟ ਬਣਾ ਸਕਦੇ ਹਾਂ ਮਿੱਠੇ ਦੇ ਵਿੱਚ, ਹਨਾ। ਹਾਂਜੀ, ਤੇ ਅੱਜ ਆਪਾਂ ਬਣਾਵਾਂਗੇ ਕੁਝ ਐਦਾਂ ਦਾ ਜਿਹੜਾ ਕਿ ਇੰਸਟੈਂਟਲੀ ਬਣ ਜਾਵੇ, ਹਨਾ, ਕਿਉਂਕਿ ਸਵੇਰੇ ਸਵੇਰੇ ਆਪਣੇ ਕੋਲ ਸਾਰਿਆਂ ਕੋਲ ਬਹੁਤ ਜ਼ਿਆਦਾ ਟਾਈਮ ਨਹੀਂ ਹੁੰਦਾ ਹੈਗਾ, ਸਾਰਿਆਂ ਨੂੰ ਜਲਦੀ ਹੁੰਦੀ ਆ ਆਪਣੇ ਆਪਣੇ ਕੰਮਾਂ ਕਾਰਾਂ ਤੇ ਜਾਣ ਦੀ, ਹਨਾ। ਤੇ ਇਸ ਕਰਕੇ ਮੇਰੇ ਕੋਲ ਵੀ ਇੱਦਾਂ ਹੀ ਸੇਮ ਸੀਗਾ, ਤੇ ਮੈਂ ਸੋਚਿਆ ਕਿ ਕੁਛ ਐਦਾਂ ਦਾ ਬਣਾਉਣੀ ਆ ਜਿਹੜਾ ਕਿ ਪੰਜ ਦਸ ਮਿੰਟ 'ਚ ਹੀ ਬਣ ਕੇ ਤਿਆਰ ਹੋ ਜਾਵੇ ਐਂਡ ਹਨਾ। ਤੇ ਲਓ ਜੀ, ਅੱਜ ਆਪਾਂ ਬਣਾਵਾਂਗੇ Instant kheer ਜਿਹੜੀ ਕਿ ਮੈਕਸਿਮਮ ਟੂ ਮੈਕਸਿਮਮ ਦਸ ਪੰਦਰਾਂ ਮਿੰਟ ਦੇ ਵਿੱਚ ਤਿਆਰ ਹੋ ਜਾਂਦੀ ਆ, ਹਨਾ। ਜੇ ਉੱਦਾਂ ਆਮ ਆਪਾਂ ਚੌਲਾਂ ਦੀ ਖੀਰ ਬਣਾਈਏ ਤਾਂ ਤੁਹਾਨੂੰ ਪਤਾ ਹੈ ਕਿ ਉਹਦੇ ਲਈ ਬਹੁਤ ਜ਼ਿਆਦਾ ਟਾਈਮ, ਖੁੱਲ੍ਹਾ ਟਾਈਮ ਚਾਹੀਦਾ ਹੈ ਉਹਨੂੰ ਪੱਕਣ ਵਾਸਤੇ, ਹਨਾ। ਤੇ ਇਸ ਕਰਕੇ ਜਿੱਦਾਂ ਕਿ ਤੁਸੀਂ ਇੰਸਟੈਂਟਲੀ ਕੁਝ ਬਣਾਉਣਾ ਆ ਤਾਂ ਇਹ ਜਿਹੜਾ ਮੈਂ ਤੁਹਾਨੂੰ ਤਰੀਕਾ ਦੱਸੂੰਗੀ ਉਹ ਤੁਸੀਂ ਬਣਾ ਸਕਦੇ ਆ ਨਾ, ਜੇ ਤੁਸੀਂ ਬਹੁਤ ਰਸ਼ ਦੇ ਵਿੱਚ ਆ ਜਾਂ ਕਿੱਦਾਂ ਥੋੜ੍ਹੇ ਟਾਈਮ ਦੇ ਵਿੱਚ ਤੁਸੀਂ ਕੁਝ ਬਣਾਉਣਾ ਚਾਹੁੰਦੇ ਆ ਨਾ। ਤੇ ਲਓ ਜੀ, Instant kheer ਬਣਾਉਣ ਦੇ ਲਈ ਤੁਸੀਂ ਕੀ ਕਰਨਾ ਹੈ, ਤੁਸੀਂ ਲੈਣਾ ਹੈ ਜੀ ਪੋਹਾ। ਪੋਹੇ ਦੀ ਖੀਰ ਆਪਾਂ ਬਣਾਵਾਂਗੇ ਜਿਹੜੀ ਕਿ ਵੱਧ ਤੋਂ ਵੱਧ ਦਸ ਮਿੰਟ ਤੱਕ ਤਿਆਰ ਹੋ ਜਾਂਦੀ ਆ, ਹਨਾ। ਤੁਹਾਨੂੰ ਚੌਲਾਂ ਦੀ ਪੱਕਣ ਦਾ ਵੇਟ ਕਰਨ ਦਾ, ਇੰਤਜ਼ਾਰ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਜੇ ਤੁਸੀਂ Instant kheer ਖਾਣਾ ਚਾਹੁੰਦੇ ਆ ਤਾਂ ਤੁਸੀਂ ਪੋਹੇ ਦੀ ਖੀਰ ਬਣਾ ਸਕਦੇ ਆ, ਬਿਲਕੁਲ ਵੀ ਕੋਈ ਵੀ ਫਰਕ ਨਹੀਂ ਹੁੰਦਾ ਹੈਗਾ, ਤੁਹਾਨੂੰ ਪਤਾ ਨਹੀਂ ਲੱਗਣਾ ਕਿ ਇਹ ਚੌਲਾਂ ਦੀ ਹੈ ਜਾਂ ਫਿਰ ਪੋਹੇ ਦੀ ਆ, ਹਨਾ। ਤੇ ਇਹ ਮੈਂ ਮੰਗਵਾਇਆ ਹੈ ਜੀ ਥਿਨ ਪੋਹਾ, ਤੁਸੀਂ ਚਾਹੋ ਤਾਂ ਤੁਸੀਂ ਥਿੱਕ ਪੋਹਾ ਵੀ ਮੰਗਵਾ ਸਕਦੇ ਆ। ਲਓ ਜੀ, ਪੋਹਾ ਤੁਸੀਂ ਆਪਣੀ ਕੁਆਂਟੀਟੀ ਦੇ ਹਿਸਾਬ ਨਾਲ, ਆਪਣੀ ਰਿਕੁਆਇਰਮੈਂਟ ਦੇ ਹਿਸਾਬ ਦੇ ਨਾਲ ਲੈ ਸਕਦੇ ਆ, ਕਿਉਂਕਿ ਹੁਣ ਮੈਂ ਸਿਰਫ ਆਪਣੇ ਵਾਸਤੇ ਬਣਾ ਰਹੀ ਹਾਂ ਤਾਂ ਮੈਂ ਇੱਕ ਕਟੋਰੀ ਆ ਪੋਹਾ ਲੈ ਰਹੀ ਹਾਂ। ਇਹਨੂੰ ਆਪਾਂ ਪਾਣੀ ਦੇ ਨਾਲ ਧੋ ਕੇ ਪੰਜ ਮਿੰਟ ਵਾਸਤੇ ਇੱਦਾਂ ਸੁੱਕਣ ਵਾਸਤੇ ਰੱਖ ਦੇਣਾ ਹੈ, ਠੀਕ ਆ। ਕੋਸ਼ਿਸ਼ ਕਰੋ ਕਿ ਥੋੜ੍ਹਾ ਜਾਲੀ ਵਾਲੀ ਦੇ ਵਿੱਚ ਧੋਵੋ, ਹਨਾ ਇਹਨੂੰ, ਤਾਂ ਕਿ ਉਹਦਾ ਪਾਣੀ ਜਿਹੜਾ ਹੈ ਸਾਰਾ ਡਰੇਨ ਹੋ ਜਾਵੇ। ਤਾਂ ਉਸ ਤੋਂ ਬਾਅਦ ਇਹਨੂੰ ਪੰਜ ਮਿੰਟ ਵਾਸਤੇ ਤੁਸੀਂ ਰੱਖਣਾ ਹੈ ਨਾ, ਪੰਜ ਮਿੰਟ ਦੇ ਵਿੱਚ ਵਿੱਚ ਇਹਨੇ ਪੂਰਾ ਉਹ ਫੁੱਲ ਕੇ ਰੈਡੀ ਹੋ ਜਾਣਾ। ਉਸ ਤੋਂ ਬਾਅਦ ਫਿਰ ਅਗਲਾ ਪ੍ਰੋਸੀਜਰ ਤੁਹਾਨੂੰ ਮੈਂ ਦੱਸਦੀ ਹਾਂ। ਲਓ ਜੀ, ਜਦੋਂ ਤੱਕ ਸਾਡਾ ਪੋਹਾ ਜਿਹੜਾ ਹੈ ਉਹ ਡਰੇਨ ਹੋ ਰਿਹਾ ਹੈ ਨਾ ਪਾਣੀ ਉਹਦਾ, ਮੈਂ ਉਹਨੂੰ ਧੋ ਧੂ ਕੇ ਰੱਖ ਦਿੱਤਾ ਹੈ ਇਹਨੂੰ, ਠੀਕ ਹੈ। ਤੇ ਉਦੋਂ ਤੱਕ ਆਪਾਂ ਜਿਹੜਾ ਹੈ ਦੁੱਧ ਉਬਾਲਣਾ ਰੱਖ ਦਿੰਦੇ ਹਾਂ, ਠੀਕ ਹੈ। ਦੁੱਧ ਮੈਂ ਉਬਾਲਣਾ ਦੁੱਧ ਮੈਂ ਉਬਾਲਣਾ ਰੱਖ ਦਿੱਤਾ ਹੈ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਚੀਨੀ।
ਦੋ ਤਿੰਨ ਹਰੀ ਇਲਾਇਚੀਆਂ ਆਪਾਂ ਇਹਦੇ ਵਿੱਚ ਪਾਵਾਂਗੇ ਤੋੜ ਕੇ। ਇਹਦੇ ਨਾਲ ਟੇਸਟ ਜਿਹੜਾ ਹੈ ਉਹ ਵਧੀਆ ਹੋ ਜਾਂਦਾ ਨਾ। ਹੋਰ ਬਾਕੀ ਜੇ ਤੁਸੀਂ ਚਾਹੋ ਤਾਂ ਡਰਾਈ ਫਰੂਟਸ ਆਪਣੀ ਮਰਜ਼ੀ ਦੇ ਹੈ ਨਾ ਪਾ ਸਕਦੇ ਆ ਇਹਦੇ ਵਿੱਚ, ਜਿੱਦਾਂ ਤੁਸੀਂ ਆਮ ਖੀਰ ਦੇ ਵਿੱਚ ਖੀਰਾਂ ਖੀਰ ਦੇ ਵਿੱਚ ਪਾਉਂਦੇ ਆ ਨਾ। ਪਰ ਮੈਨੂੰ ਜ਼ਿਆਦਾਤਰ ਸਿੰਪਲ ਹੀ ਪਸੰਦ ਆ ਤੇ ਇਸ ਕਰਕੇ ਮੈਂ ਊਰਾ ਪਰਾਂ ਘੱਟ ਹੀ ਪਾਉਂਦੀ ਹੁੰਦੀ ਆ ਨਾ। ਜਿੱਦਾਂ ਊਰਾ ਪਰਾਂ, ਤੁਸੀਂ ਕਹਿਣਾ ਇਹ ਡਰਾਈ ਫਰੂਟਾਂ ਨੂੰ ਊਰਾ ਪਰਾਂ ਕਹੀ ਜਾਂਦੀ ਹੈ। ਮਤਲਬ ਮਤਲਬ ਮੈਂ ਕਹਿਣ ਦਾ ਭਾਵ ਇਹ ਹੈ ਕਿ ਜਿੱਦਾਂ ਮਤਲਬ ਕਿ ਜਿੰਨਾ ਸਿੰਪਲ ਹੋਵੇ ਮੈਨੂੰ ਉਨਾ ਜ਼ਿਆਦਾ ਵਧੀਆ ਲੱਗਦਾ ਹੈ ਨਾ। ਤੇ ਸਿੰਪਲ ਜਿੰਨੀ, ਕਿਉਂਕਿ ਫਿਰ ਵਿੱਚ ਡਰਾਈ ਫਰੂਟ ਆ, ਡਰਾਈ ਫਰੂਟ ਮੈਨੂੰ ਉੱਦਾਂ ਵਧੀਆ ਲੱਗਦੇ ਆ ਕਿ ਹਾਂ ਚਲੋ ਸਿੰਪਲ ਸੁੱਕੇ ਖਾ ਲਓ ਹਨਾ, ਬਟ ਐਦਾਂ ਕਿਸੇ ਦੇ ਵਿੱਚ ਮੈਂ ਜ਼ਿਆਦਾ ਪ੍ਰੈਫਰ ਨਹੀਂ ਕਰਦੀ ਹੈਗੀ। ਲੋ ਜੀ, ਦੁੱਧ ਜਿਹੜਾ ਆ ਉਬਲ ਗਿਆ ਆ, ਠੀਕ ਹੈ। ਫਿਰ ਆਪਾਂ ਇਹਦੇ ਵਿੱਚ ਜਿਹੜਾ ਕਿ ਪੋਹਾ ਆਪਾਂ ਸੋਕ ਕੀਤਾ ਸੀਗਾ, ਉਹ ਆਪਾਂ ਇਹਦੇ ਵਿੱਚ ਪਾ ਦੇਵਾਂਗੇ, ਠੀਕ ਹੈ। ਆ ਮੈਂ ਪੋਹਾ ਇਹਦੇ ਵਿੱਚ ਪਾ ਰਹੀ ਹਾਂ। ਲੋ ਜੀ, ਪੋਹਾ ਜੇ ਤੁਸੀਂ ਥਿਨ ਵਾਲਾ ਮੰਗਵਾਉਂਦੇ ਆ ਫਿਰ ਤਾਂ ਤੁਹਾਨੂੰ ਇਹਦਾ ਟੇਸਟ ਆਊਗਾ ਜਿਵੇਂ ਐਨ ਆਪਾਂ ਸੇਵੀਆਂ ਖਾਂਦੇ ਹੁੰਦੇ ਨਾ, ਜਿੱਦਾਂ ਵਰਤ ਦੀਆਂ ਫੀਣੀਆਂ ਟਾਈਪ ਹੁੰਦੀਆਂ, ਉਦਾਂ ਦਾ ਸੇਮ ਤੁਹਾਨੂੰ ਸਵਾਦ ਆਊਗਾ ਹਨਾ। ਔਰ ਜੇ ਤੁਸੀਂ ਥਿੱਕ ਪੋਹਾ ਮੰਗਵਾਉਂਦੇ ਆ, ਉਹ ਸੇਮ ਟੂ ਸੇਮ ਤੁਹਾਨੂੰ ਖੀਰ ਵਾਂਗੂ ਹੀ ਲੱਗੂਗਾ। ਉਹਦੇ ਵਿੱਚ ਤੁਹਾਨੂੰ ਕੋਈ ਵੀ ਫਰਕ ਨਹੀਂ ਨਜ਼ਰ ਆਉਣਾ ਕਿ ਹਾਂ ਇਹ ਚੌਲਾਂ ਦਾ ਬਣਿਆ ਹੋਇਆ ਹੈ ਜਾਂ ਫਿਰ ਪੋਹੇ ਦਾ ਬਣਿਆ ਹੋਇਆ ਹੈ ਹਨਾ। ਤੇ ਚੁਆਇਸ is yours, ਜੇ ਤੁਸੀਂ ਕਿੱਦਾਂ ਦਾ ਵੀ ਖਾਣਾ ਚਾਹੁੰਦੇ ਆ, ਕਿੱਦਾਂ ਦਾ ਵੀ ਟੇਸਟ ਲਾਈਕ ਕਰਦੇ ਆ ਨਾ, ਤਾਂ ਉਦਾਂ ਦਾ ਤੁਸੀਂ ਕਰ ਸਕਦੇ ਆ। ਬਾਕੀ ਇਹਨੂੰ ਬਣਾਉਣ ਦੇ ਲਈ ਸਿਰਫ ਔਰ ਸਿਰਫ ਮੈਕਸਿਮਮ ਟੂ ਮੈਕਸਿਮਮ ਹਨਾ, ਜਿਹੜਾ ਮੈਂ ਕਹਿ ਰਹੀ ਹਾਂ, ਓਨਲੀ ਦਸ ਮਿੰਟਸ, ਓਨਲੀ ਦਸ ਮਿੰਟਸ ਦੇ ਵਿੱਚ ਤਿਆਰ ਹੋ ਜਾਂਦਾ ਹੈ ਇਹ। ਤੁਹਾਨੂੰ ਬਹੁਤ ਜ਼ਿਆਦਾ ਜਦੋਜਹਿਦ ਕਰਨ ਦੀ ਲੋੜ ਨਹੀਂ। ਆ ਦੇਖੋ, ਮੈਂ ਦੋ ਮਿੰਟ, ਮਤਲਬ ਮੈਨੂੰ ਲੱਗਦਾ ਮੈਨੂੰ ਦਸ ਮਿੰਟ ਵੀ ਮੈਂ ਬਹੁਤ ਜ਼ਿਆਦਾ ਕਹਿ ਰਹੀ ਹਾਂ, ਇਹ ਈਵਨ ਕਿ ਪੰਜ ਮਿੰਟ ਵਿੱਚ ਹੀ ਤਿਆਰ ਹੋ ਗਿਆ ਹਨਾ। ਕਿਉਂਕਿ ਸ਼ਾਇਦ ਇਸ ਕਰਕੇ ਕਿਉਂਕਿ ਹਨਾ ਇਹਦਾ ਮੈਂ ਜਿਹੜਾ ਆਪਣਾ ਉਹ ਸੀਗਾ ਨਾ ਦੁੱਧ ਪਹਿਲਾਂ ਹੀ ਉਬਾਲ ਕੇ ਰੱਖਿਆ ਹੋਇਆ ਸੀਗਾ, ਤਾਂ ਉਹ ਵੀ ਗਰਮ ਸੀਗਾ, ਤੇ ਇਸ ਕਰਕੇ ਜਦੋਂ ਮੈਂ ਉਹਦੇ ਵਿੱਚ ਉਹ ਪਾਇਆ ਨਾ ਤੇ ਪੋਹਾ ਪਾਇਆ ਤਾਂ ਇੰਸਟੈਂਟਲੀ ਹੀ ਉਹਨੇ ਉਹਨੂੰ ਆਬਜ਼ਰਵ ਕਰ ਲਿਆ ਨਾ ਸਾਰਿਆਂ ਨੂੰ। ਤੇ ਇਹਦੀ ਥਿਕਨੈਸ ਵੀ ਹੁਣ ਤੁਹਾਨੂੰ ਦਿਖਾਨੀ ਹੈ, ਐਨ ਐਦਾਂ ਦੀ ਆ ਨਾ ਕਿ ਮਤਲਬ ਕਿ ਜਿੱਦਾਂ ਰੈਸਟੋਰੈਂਟ ਵਿੱਚ ਤੁਸੀਂ ਖੀਰ ਖਾਂਦੇ ਹੁੰਦੇ ਆ ਨਾ, ਸੇਮ ਉੱਦਾਂ ਦੀ ਆ, ਠੀਕ ਆ।
ਲਓ ਜੀ, ਪੋਹੇ ਦੀ ਖੀਰ ਜਿਹੜੀ ਹੈ ਬਣ ਕੇ ਤਿਆਰ ਹੋ ਗਈ ਆ। ਇਹਦੇ ਵਿੱਚੋਂ ਭਾਫਾਂ ਨਿਕਲਦੀਆਂ ਤਾਂ ਤੁਸੀਂ ਦੇਖ ਸਕਦੇ ਆ ਨਾ। ਤੇ ਤੁਸੀਂ ਕਹਿਣਾ ਜਦੋਂ ਦੇਖੋ ਇਹ ਸਾਨੂੰ ਸੁੱਕੀ ਮੁੱਕੇ ਹੀ ਖਿਲਾਉਂਦੀ ਰਹਿੰਦੀ, ਕੜਾਹ ਪ੍ਰਸ਼ਾਦ ਵੀ ਸਾਨੂੰ ਸੁੱਕਾ ਮੁੱਕਾ ਹੀ ਖਿਲਾ ਦਿੱਤਾ ਹੈ ਨਾ, ਵਿਦਆਊਟ ਉਹਦੇ ਤੋਂ ਹੈ ਨਾ, ਡਰਾਈ ਫਰੂਟਸ ਤੋਂ। ਤਾਂ ਤੁਹਾਡੇ ਕਰਕੇ ਇਹਦੇ ਵਿੱਚ ਮੈਂ ਅੱਜ ਆਹ ਦੇਖੋ ਡਰਾਈ ਫਰੂਟਸ ਜਿਹੜੇ ਉੱਪਰੋਂ ਸਜਾ ਦਿੱਤੇ ਆ। ਮੈਂ ਕਿਹਾ ਤੁਸੀਂ ਨਾ ਕਿਹੋ ਕਿ ਹਾਂ ਇਹ ਇਹ ਜਦੋਂ ਦੇਖੋ ਸੁੱਕਾ ਮੁੱਕਾ ਹੀ ਬਣਾਉਂਦੀ ਰਹਿੰਦੀ ਆ ਨਾ। ਤਾਂ ਮੈਂ ਤੁਹਾਨੂੰ ਟੇਸਟ ਕਰਕੇ ਹੁਣ ਦੱਸਦੀ ਹਾਂ। ਪਹਿਲਾਂ ਤੁਸੀਂ ਇਹ ਥਿਕਨੈਸ ਦੇਖੋ, ਦੇਖੋ ਆਹ ਦੇਖੋ, ਦੇਖ ਸਕਦੇ ਹੋ ਤੁਸੀਂ ਐਦਾਂ ਦੀ ਥਿਕਨੈਸ ਜਸਟ ਇਨ ਪੰਜ ਮਿੰਟਸ ਹੈ ਨਾ। ਚਲੋ ਮੈਂ ਤੁਹਾਨੂੰ ਟੇਸਟ ਕਰਕੇ ਦਿਖਾਨੀ ਕਿੱਦਾਂ ਦਾ ਬਣਿਆ। ਗਾਇਸ, ਮੈਂ ਤੁਹਾਨੂੰ ਕਿਆ ਦੱਸਾਂ, ਇੰਨਾ ਜ਼ਿਆਦਾ ਸਵਾਦ ਬਣਿਆ ਨਾ। ਉਹੀ ਮੈਂ ਤੁਹਾਨੂੰ ਕਿਹਾ ਨਾ, ਜਿੱਦਾਂ ਜੇ ਤਾਂ ਤੁਸੀਂ ਥਿਨ ਪੋਹਾ ਮੰਗਵਾਉਂਦੇ ਆ ਨਾ, ਉਹਦਾ ਸਵਾਦ ਤੁਹਾਨੂੰ ਐਨ ਆਣਾ ਜਿੱਦਾਂ ਕਿ ਫੇਣੀਆਂ ਤੁਸੀਂ ਖਾਂਦੇ ਹੁੰਦੇ ਆ, ਸੇਵੀਆਂ ਜਿੱਦਾਂ ਘਰ ਵਿੱਚ ਬਣਾਉਂਦੇ ਹੁੰਦੇ ਨਾ। ਤੋ ਇਹ ਮੈਂ ਥਿਨ ਪੋਹੇ ਵਾਲਾ ਬਣਾਇਆ ਸੀਗਾ ਨਾ, ਤੇ ਇਹਦਾ ਜਿਹੜਾ ਉਹ ਟੇਸਟ ਆ ਨਾ, ਉਹ ਬਿਲਕੁਲ ਉੱਦਾਂ ਦਾ ਹੀ ਆ। ਸੋ ਤੁਸੀਂ ਵੀ ਬਣਾਓ ਇਹ Instant recipe ਜਿਹੜੀ ਕਿ ਪੰਜ ਮਿੰਟ 'ਚ ਤਿਆਰ ਹੋ ਜਾਂਦੀ ਹੈ, ਠੀਕ ਹੈ? ਤੇ ਇੰਜੋਏ ਕਰੋ ਆਪਣਾ ਨਿਊ ਇਅਰ। ਬਾਕੀ ਜਿਹੜਾ ਬਚਿਆ ਹੋਇਆ ਪੋਹਾ ਹੈ ਥੋੜਾ ਜਿਹਾ, ਮਤਲਬ ਕਿ ਆਹ ਪੋਹਾ ਕਹਿ ਰਹੀ ਹਾਂ, ਖੀਰ ਆ। ਉਸ ਤੋਂ ਬਾਅਦ ਜੀ ਮੇਰੀ ਸਹੇਲੀ ਦੀ ਡਿਮਾਂਡ ਆ ਗਈ ਹੈ, ਕਹਿੰਦੀ ਮੇਰੇ ਵਾਸਤੇ ਵੀ ਲੈ ਕੇ ਆਈ ਜਿਹੜਾ ਤੂੰ ਹੁਣ ਬਣਾ ਰਹੀ ਹੈ ਨਾ, ਹੈਂ ਖੀਰ ਬਣਾ ਰਹੀ ਹੈ ਨਾ, ਕਹਿੰਦੀ ਮੇਰੇ ਵਾਸਤੇ ਵੀ ਪੈਕ ਕਰਕੇ ਲੈ ਕੇ ਆਈ। ਮੈਂ ਕਿਹਾ ਠੀਕ ਹੈ ਭੈਣੇ, ਤੇਰੇ ਵਾਸਤੇ ਵੀ ਲੈ ਕੇ ਆਨੀ ਆ। ਤਾਂ ਮੈਂ ਜਿਹੜੀ ਬਚੇ ਹੋਏ ਥੋੜਾ ਜਿਹਾ ਬਚਿਆ ਉਹਦੇ ਹਿੱਸੇ ਦਾ, ਉਹਦੇ ਨਾਂ ਦਾ ਬਚਿਆ ਹੋਇਆ ਆ, ਤਾਂ ਉਹ ਮੈਂ ਪੈਕ ਕਰਕੇ ਹੁਣ ਉਹਦੇ ਲਈ ਲੈ ਕੇ ਜਾਊਂਗੀ। ਬਾਕੀ ਤੁਸੀਂ ਵੀ ਬਣਾਓ ਇਹ Instant kheer ਤੇ ਰਜਾਈਆਂ ਵਿੱਚ ਬਹਿ ਕੇ ਖਾਓ। ਮਿਲਦੇ ਹਾਂ ਜੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਤਦੋਂ ਤੱਕ ਲਈ ਆਪਣਾ ਖਿਆਲ ਰੱਖੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।